ਹਾਂਜੀ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਮੈਂ ਤੁਹਾਡੇ ਨਾਲ ਗੱਲ ਡਿਸਕਸ ਕਰਨੀ ਸੀ ਇੱਕ, ਜੋ ਅੱਜ ਦੇ ਸਮੇਂ 'ਚ ਨਾ ਚੱਲਦਾ ਪਿਆ, ਲਾਈਕ ਜਿਵੇਂ ਤਰੱਕੀ। ਤਰੱਕੀ ਬੰਦੇ ਦੀ ਸਾਰਿਆਂ ਨਾਲੋਂ ਵੱਡੀ ਦੁਸ਼ਮਣ ਬਣ ਗਈ ਆ। ਜਿਹੜਾ ਬੰਦਾ ਤਰੱਕੀ ਕਰ ਲੈਂਦਾ, ਉਹਦੇ ਆਪਣੇ ਸਾਰੇ ਵੈਰੀ ਬਣ ਜਾਂਦੇ ਨੇ, ਠੀਕ ਆ, ਕਿ ਬਾਈ ਇਹ ਦਿਨਾਂ 'ਚ ਉੱਠ ਤੇ ਉੱਠ ਕਿਵੇਂ ਗਿਆ, ਤੇ ਉਹਨੂੰ ਪਤਾ ਉਹਦੀ ਮਿਹਨਤ ਕਿੱਥੋਂ ਸ਼ੁਰੂ ਹੋਈ ਸੀ ਤੇ ਅੱਜ ਉਹ ਇੱਥੇ ਪਹੁੰਚਿਆ ਹਨਾ। ਪਰ ਜਿਹੜੇ ਬੰਦੇ ਨੇ ਤਰੱਕੀ ਕਰ ਲਈ ਤੇ ਐਂਡ ਯਾਰ ਅੱਜ ਕੀ ਆ? ਮੌਤ, ਤਰੱਕੀ ਕਿ ਨਹੀਂ? ਤੇ ਯਾਰ ਹੁਣ ਕੀ ਕਿਸੇ ਨੂੰ ਭੇਤ ਦਵੇ ਅੱਜ ਦਾ ਕਿ ਮੈਂ ਭਾਈ ਇੱਥੇ ਚੱਲਿਆ ਵਾਂ ਜਾਂ ਇਹ ਆ ਜਾਂ ਉਹ ਆ। ਤੇ ਅੱਜ ਕੱਲ੍ਹ ਪਤਾ ਨਹੀਂ ਲੱਗਦਾ, ਜਿਹੜੇ ਨਾਲ ਰਹੇ ਆਪਣੇ, ਉਹ ਹੀ ਆਪਣੇ ਵੈਰੀ ਬਣ ਜਾਂਦੇ। ਮੰਨਦੇ ਇਸ ਗੱਲ ਨੂੰ? ਤੇ ਮੈਂ ਯਾਰ ਉਹੀ ਚੀਜ਼ਾਂ ਦੇ ਟੌਪਿਕ ਤੇ ਸ਼ਾਰਟ ਕਲਿੱਪ ਬਣਾਉਣਾ ਹੁੰਦਾ, ਤੇ ਹੋਪ ਤੁਸੀਂ ਪਸੰਦ ਕਰੋਗੇ ਜੇ ਵਧੀਆ ਲੱਗੇ, ਕਿਉਂਕਿ ਅੱਜ ਦੀ ਜਿਹੜੀ ਆਹ ਸਿਚੁਏਸ਼ਨ ਚੱਲਦੀ ਪਈ ਆ ਤੇ ਆਪਾਂ ਉਹ ਟੌਪਿਕ ਨੂੰ ਹੀ ਛੇੜਿਆ ਵਾ, ਠੀਕ ਆ। ਤੇ ਬਾਕੀ ਹੌਲੀ ਹੌਲੀ ਤੁਹਾਡੇ ਨਾਲ ਚੰਗੀਆਂ ਗੱਲਾਂ ਹੋਰ ਸਾਂਝੀਆਂ ਕਰਾਂਗੇ। ਵੀਡੀਓ ਦੀ ਨਾ ਲੈਂਥ ਐਡੀ ਲੰਮੀ ਹੋਵੇ, ਇਸ ਕਰਕੇ ਮੈਂ ਇੱਥੇ ਹੀ ਇਹਨੂੰ ਕੱਟ ਕਰਦਾ ਵਾਂ। ਨੈਕਸਟ ਵੀਡੀਓ ਲੈ ਕੇ ਆਉਂਗਾ ਵਧੀਆ ਟੌਪਿਕ ਤੇ। ਲਾਈਕ ਸਬਸਕ੍ਰਾਈਬ ਕਰਿਓ ਜੇ ਵਧੀਆ ਲੱਗਦਾ ਹੋਵੇ। Thank you.